ਤਾਕਤ ਸਾਡੇ ਕੋਲੇ ਆ, ਸਾਡੇ ਤੋਂ ਤਾਕਤ ਲੈ ਕੇ ਸਾਨੂੰ ਯਾਰ ਕੁੱਟਦੇ ਆ, ਲੁੱਟਦੇ ਆ। ਅਸੀਂ ਸੱਤਰ ਸਾਲਾਂ ਤੋਂ ਗਧੇ ਬਣੇ ਬੈਠੇ ਆ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਪੰਜਾਬ ਪਹਿਲੀ ਵਾਰੀ ਜਾਗਿਆ ਸੱਤਰ ਸਾਲਾਂ 'ਚ ਤੇ ਹੁਣ ਅਸੀਂ ਸੌਣਾ ਨਹੀਂ। ਬਾਈ ਜੀ, ਸ਼ੰਭੂ ਮੋਰਚੇ ਤੋਂ ਇੱਕ ਗੱਲ ਕਹੀ ਸੀ ਪਹਿਲੀ ਵਾਰੀ, ਜਦੋਂ ਦੂਸਰੀ ਵਾਰ ਬੋਲਣਾ ਇਹ ਹਜਮ ਨਹੀਂ ਹੋਈ ਉਹਨਾਂ ਦੇ, ਮੈਂ ਇੱਥੋਂ ਵੀ ਕਹੂੰਗਾ। ਅਸੀਂ ਗੱਲ ਆਖੀ ਸੀ ਪੂਰਾ ਭਾਰਤ, ਠੀਕ ਆ, ਸਾਡੇ ਮੂੰਹ ਕੰਨੀ ਦੇਖਦਾ। ਅੱਜ ਇਹ ਗੱਲ ਸਾਬਤ ਹੋ ਗਈ। ਸਾਊਥ ਦੇ ਵਿੱਚੋਂ ਦੋ ਲੱਖ ਲੋਕਾਂ ਨੇ ਟਵੀਟ ਕੀਤਾ, ਕਹਿੰਦੇ ਵੀ ਜੇ ਅਸੀਂ ਕੀ ਆ ਬਚਣਾ ਮੋਦੀ ਤੋਂ ਤਾਂ ਸਾਨੂੰ ਪੰਜਾਬੀ ਸਿੱਖਣੀ ਪਊ। ਜਿਹੜੇ ਯਾਰ ਨੱਬੇ ਪਰਸੈਂਟ ਕੁਰਬਾਨੀਆਂ ਦੇਣ ਵਾਲੇ ਅਸੀਂ ਆ ਮੁਲਕ ਆਜ਼ਾਦ ਕਰਾਉਣ ਪਿੱਛੇ, ਤੇ ਅਸੀਂ ਖਾਲਿਸਤਾਨ ਦੀ ਮੰਗ ਕਿਉਂ ਕਰੀਏ? ਪੂਰਾ ਭਾਰਤ ਸਾਡਾ, ਅਸੀਂ ਅਸੀਂ ਪੂਰੇ ਭਾਰਤ ਤੇ ਰਾਜ ਕਰਾਂਗੇ। ਯਾਦ ਰੱਖਿਓ, ਮੋਦੀ ਦੀ ਜੜ ਇੱਥੋਂ ਪੱਟੀ ਜਾਊਗੀ। ਅਸੀਂ ਯਾਰ ਦੇਖੋ, ਅਸੀਂ ਨਸ਼ੇ ਖਿਲਾਫ ਨਿਕਲੇ, ਕੋਈ ਹੱਲ ਨਹੀਂ ਹੋਇਆ। ਜਲਸੇ ਮੁਜ਼ਾਹਰੇ ਕਰ ਲਏ, ਧਰਨੇ ਬਥੇਰੇ ਲਾ ਲਏ। ਸਾਲ ਦੇ ਵਿੱਚ ਕੀ ਆ, ਰੋਜ਼ ਦੇ ਸੌ ਧਰਨੇ ਲੱਗਦੇ ਸੀ, ਸਾਲ ਦਾ ਛੱਤੀ ਹਜ਼ਾਰ ਪੰਜ ਸੌ ਧਰਨਾ ਲੱਗਦਾ ਘੱਟੋ ਘੱਟ। ਪੰਜਾਬ ਤਾਂ ਫੇਰ ਉੱਜੜ ਗਿਆ ਯਾਰ। ਉੱਜੜਿਆ ਕਿ ਨਹੀਂ ਉੱਡਿਆ? ਉੱਜੜ ਗਿਆ। ਪਰ ਇਹਨੂੰ ਬਚਾਉਣ ਵਾਸਤੇ ਹੁਣ ਕੀ ਆ, ਧਰਨਿਆਂ ਨਾਲ ਨਹੀਂ, ਲੋਕ ਲਹਿਰ ਨਾਲ ਹੱਲ ਹੋਣਾ। ਲੋਕ ਲਹਿਰ ਖੜੀ ਆ, ਜਿਹੜੀ ਪਿੱਛੇ ਖੜੀ ਉਹ ਵੀ ਲੋਕ ਲਹਿਰ ਆ। ਅੱਜ ਤੱਕ ਪੰਜਾਬ 'ਚ ਲੋਕ ਲਹਿਰ ਨਹੀਂ ਉੱਠੀ ਸੀ। ਜੇ ਅੱਜ ਇੱਥੇ ਪਹੁੰਚੇ ਆ ਬਾਈ ਜੀ, ਮੈਂ ਕਹਿੰਦਾ ਸਾਨੂੰ ਪਹਿਲੀ ਵਾਰੀ ਹੋਇਆ ਲੋਕਾਂ ਨੇ ਲੀਡ ਕੀਤਾ, ਸਾਨੂੰ ਲੀਡਰਾਂ ਨੇ ਲੀਡ ਨਹੀਂ ਕੀਤਾ। ਕਿੰਨੇ ਬੰਦੇ ਸਹਿਮਤ ਹੋ ਇਸ ਗੱਲ ਨਾਲ ਵੀ ਲੋਕ ਲੈ ਕੇ ਆਏ ਆ ਇੱਥੇ? ਅਸੀਂ ਦੋ ਸਾਲ ਤੋਂ ਬਾਈ ਜੀ Lok Adhikar Lehar ਦੇ ਵਿੱਚ ਤੁਰੇ ਸੀ, ਪਿੰਡੋਂ ਪਿੰਡੀ ਜਾਂਦੇ ਆ, ਦੋ ਹਜ਼ਾਰ ਪਿੰਡ ਕੱਢਿਆ। ਜਿਹੜੇ ਪਿੰਡ 'ਚ ਜਾਂਦੇ ਆ ਇੱਕ ਸੁਨੇਹਾ ਦਿੰਦੇ ਆ ਵੀ ਪਿੰਡਾਂ ਦੇ ਬਾਦਲ ਕੈਪਟਨ ਮਾਰ ਲਓ, ਇਹ ਤਾਂ ਹੱਲੇ ਆਪੇ ਮਰ ਜਾਣਗੇ। ਸਾਨੂੰ ਮਾਰਦੇ ਪਿੰਡਾਂ ਵਾਲੇ ਬਾਦਲ ਕੈਪਟਨ ਆ, ਤਾਂ ਹੱਲੇ ਨਹੀਂ ਮਾਰਦੇ, ਸਾਨੂੰ ਉਹ ਪਿੰਡਾਂ 'ਚੋਂ ਮਾਰਨੇ ਪੈਣਗੇ ਪਹਿਲਾਂ। ਤੇ ਅਸੀਂ ਗਰੰਟੀ ਕਰਦੇ ਹਾਂ, ਅਸੀਂ ਪਿੰਡਾਂ 'ਚ ਵੀ ਜਾਂਦੇ ਹਾਂ ਜਦੋਂ ਕੋਈ ਸੱਦਾ ਦਿੰਦਾ Lok Adhikar Lehar ਦੇ ਰਾਹੀਂ ਕੋਈ ਜੁੜਦਾ ਸਾਡੇ ਪੇਜ ਨਾਲ, ਅਸੀਂ ਜਾਂਦੇ ਹਾਂ ਬਾਈ ਜੀ, ਆਪਦੇ ਕੋਲੋਂ ਦਰੀਆਂ ਤੇ ਕੀ ਆ ਲੈ ਕੇ ਜਾਂਦੇ ਹਾਂ ਦੋ ਸਾਲ ਤੋਂ। ਤੇ ਜਿਹੜੇ ਪਿੰਡ 'ਚ ਕੀ ਆ ਪ੍ਰੋਗਰਾਮ ਕਰਕੇ ਆਉਣੇ ਆ, ਉਹ 'ਚ ਅਸੀਂ ਕੀ ਕਰਦੇ ਆ, ਗਿਆਰਾਂ ਨੁਕਤੇ ਸਾਂਝੇ ਕਰਦੇ ਆ। ਉਹ 'ਚੋਂ ਦੋ ਨੁਕਤੇ ਤੁਹਾਡੇ ਨਾਲ ਛੇੜ ਕੇ ਜਾਊਂ ਅੱਜ। ਪਹਿਲਾਂ ਖੇਤੀਬਾੜੀ ਦੇ ਮੁੱਦੇ ਨਾਲ ਸੰਬੰਧਿਤ ਨੁਕਤਾ ਦੱਸਦਾ ਜਿਹੜਾ ਦੋ ਸਾਲ ਪਹਿਲਾਂ ਸੋਚਿਆ ਸੀ। ਸਾਨੂੰ ਪਤਾ ਸੀ ਸਾਨੂੰ ਲੁੱਟ ਕੇ ਜਾਣਗੇ। ਇੱਕ ਬਾਈ ਜੀ ਆਪਣੇ ਅਮਰੀਕਾ ਦੇ ਵਿੱਚੋਂ ਅਰਥ ਸ਼ਾਸਤਰੀ ਹੋਇਆ, ਠੀਕ ਹੈ, ਉਹ ਬੰਦੇ ਨੇ ਕੀ ਆ ਕੀ ਦੱਸਿਆ, ਕਹਿੰਦਾ ਵੀ ਲੁੱਟਿਆ ਕਿਵੇਂ ਜਾਂਦਾ, ਕਾਰਪੋਰੇਟ ਤਿੰਨ ਥਿਊਰੀਆਂ ਤੇ ਕੰਮ ਕਰਦੇ ਆ, ਤਿੰਨ ਸਿਧਾਂਤਾਂ ਤੇ। ਪਹਿਲਾ ਸਿਧਾਂਤ ਕੀ ਆ? ਪਹਿਲਾ ਸਿਧਾਂਤ ਕੀ ਆ? ਕਹਿੰਦਾ ਜਦੋਂ ਕੋਈ ਕੁਦਰਤੀ ਆਫਤ ਆ ਜੇ, ਉਦੋਂ ਕਹਿੰਦਾ ਆਪਦੇ ਢੰਗ ਦੀ ਨੀਤੀ ਕੀ ਆ ਲਾਗੂ ਕਰ ਦਿਓ, ਜਿਹੜੀ ਮੋਦੀ ਨੇ ਕੀਤੀ ਆ। ਦੂਜਾ ਤਰੀਕਾ ਕੀ ਦੱਸਿਆ? ਕਹਿੰਦਾ ਜੇ ਨਹੀਂ ਕੁਦਰਤੀ ਆਫਤ ਆਉਂਦੀ ਤਾਂ ਆਪਦੇ ਕੋਲੋਂ ਆਫਤ ਖੜੀ ਕਰ ਦਿਓ। ਬਾਲਾਕੋਟ ਹੋਇਆ ਸੀ, ਸਾਰੇ ਜਾਣਦੇ ਆ।
ਬਾਲਾਕੋਟ 'ਚ ਕੀ ਹੋਇਆ ਸੀ? ਧਮਾਕਾ ਕਰਾਇਆ। ਉਸ ਤੋਂ ਬਾਅਦ ਹੋਇਆ ਕੀ? ਸਾਰਾ ਜੰਮੂ ਕਸ਼ਮੀਰ ਕੰਨੀ ਦੇਖਣ ਲੱਗ ਗਏ। ਉਦੋਂ ਅਗਲੇ ਦਿਨ ਬਾਈ ਜੀ ਪੰਜ ਹਵਾਈ ਅੱਡੇ ਵੇਚੇ ਆ ਸਾਡੇ, ਜਿਨ੍ਹਾਂ ਦਾ ਕਬਜ਼ਾ ਅਡਾਨੀ ਲੈਂਦਾ। ਇਹ ਦੂਜੀ ਕੀ ਆ ਸਿਧਾਂਤ ਦੱਸਿਆ। ਜੇ ਦੋਨੇ ਸਿਧਾਂਤ ਫੇਲ ਹੋ ਜਾਣ ਤਾਂ ਤੀਜਾ ਸਿਧਾਂਤ ਕੀ ਦੱਸਿਆ ਉਹ ਬੰਦੇ ਨੇ? ਉਹਨੇ ਦੱਸਿਆ ਫੌਜ ਤੇ ਕੀ ਆ ਪੁਲਿਸ ਦੇ ਵਿੱਚ ਭਰਤੀ ਕਰ ਦਿਓ ਵੱਧ ਤੋਂ ਵੱਧ। ਯਾਦ ਰੱਖੋ, ਆਉਣ ਵਾਲੇ ਸਮੇਂ 'ਚ ਬਾਈ ਜੀ ਫੌਜ ਤੇ ਪੁਲਿਸ ਦੇ ਵਿੱਚ ਭਰਤੀ ਹੋਇਆ ਕਰੂ ਸਾਡੇ ਪੁੱਤਾਂ ਦੀ, ਤੇ ਲੋਕਾਂ ਨੂੰ ਆਪਸ ਦੇ ਵਿੱਚ ਲੜਾ ਕੇ ਮਾਰਿਆ ਜਾਊ। ਯਾਰ ਸਾਨੂੰ ਕੀ ਆ, ਮੁਗਲ ਲੁੱਟ ਗਏ, ਠੀਕ ਆ, ਸਾਡੇ ਵੱਡ ਵੱਡ ਠੀਕ, ਅਸੀਂ ਕੀ ਆ ਉਹਨਾਂ ਨੂੰ ਕਰਵਾਣੇ ਸੀ ਨੂੰ ਲੁੱਟ ਗਏ। ਇਹ ਸਾਡੇ ਨਾਲ ਦੁਨੀਆ ਦੇ ਰਾਜ ਲੁੱਟ ਕੇ ਗੱਲ ਹੈ ਇਹਨਾਂ ਦੀਆਂ ਆ ਸਾਨੂੰ ਸਾਲਾਂ ਤੋਂ ਅਸੀਂ ਗਧੇ ਆ, ਅਸੀਂ ਵਾਕਈ ਗਧੇ ਅੱਜ ਤੱਕ ਗਧੇ ਰਹੇ ਆ। ਮੈਂ ਉਹਦੇ ਪਿਓ ਦਾਦੇ ਨੂੰ ਵੀ ਕਹਿਣਾ ਹੁੰਨਾ ਵੀ ਜੇ ਆਹ ਹਾਲਾਤਾਂ 'ਚ ਪਹੁੰਚੇ ਆ ਤੁਹਾਡੀਆਂ ਕਰਕੇ ਪਹੁੰਚੇ ਆ। ਮੈਂ ਕਹਿਣਾ ਮੈਂ ਤਿੰਨ ਵਾਰੀ ਵੋਟ ਪਾਈ ਆ, ਗਲਤੀ ਕੀਤੀ ਆ। ਜਿੰਨੇ ਬੈਠੇ ਹੋ ਕਿੰਨੇ ਮੰਨਦੇ ਹੋ ਗਲਤੀ ਕੀਤੀ? ਹੱਥ ਖੜੇ ਕਰਕੇ ਦੱਸੋਗੇ? ਇਹ ਤੋਂ ਬਾਅਦ ਗਲਤੀ ਕਰੋਗੇ? ਮੈਂ ਬੇਨਤੀ ਕਰਦਾ ਬਾਈ ਜੀ, ਸਾਨੂੰ ਆਪ ਨੂੰ ਸਿਆਣਾ ਹੋਣਾ ਪਊ। ਜੇ ਅਸੀਂ ਨਹੀਂ ਨਾ ਸਿਆਣੇ ਹੁੰਦੇ, ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ। ਹੁਣ ਦੋ ਨੁਕਤੇ ਸਾਂਝੇ ਕਰਦਾ, ਇਹ ਕਹਿੰਦੇ ਖਜ਼ਾਨਾ ਖਾਲੀ ਆ। ਖਜ਼ਾਨਾ ਖਾਲੀ ਯਾਰ ਅਸੀਂ ਤਾਂ ਕੀਤਾ ਨਹੀਂ। ਸਾਡੇ ਆ ਪਿਓ ਦਾਦੇ ਬੈਠੇ, ਇਹਨਾਂ ਦੇ ਕੰਡੀਸ਼ਨ ਲਾ ਦਿੰਦੇ ਆ। ਕੰਡੀਸ਼ਨ ਕੀ ਲਾਈ ਜਾਂਦੀ ਆ? ਇਹ ਕਹਿ ਦਿੰਦੇ ਆ ਵੀ ਪੈਂਹਠ ਸਾਲ ਦੇ ਦੀ ਸਾਡੀ ਕੀ ਆ ਪੈਨਸ਼ਨ ਲਾਈ ਜਾਊ। ਯਾਰ ਸ਼ਰਮ ਆਉਣੀ ਚਾਹੀਦੀ ਆ। ਭੱਠਲ ਕਿੰਨੀ ਪੈਨਸ਼ਨ ਲੈਂਦੀ ਆ? ਸਾਢੇ ਤਿੰਨ ਲੱਖ। ਕੈਪਟਨ ਕਿੰਨੀ ਲੈਂਦਾ? ਉਹ ਵੀ ਬਾਈ ਜੀ ਪੰਜ ਛੇ ਪੈਨਸ਼ਨਾਂ ਲੈਂਦਾ। ਤੇ ਬਾਦਲ ਕਿੰਨੀ ਲੈਂਦਾ? ਸਵਾ ਪੰਜ ਲੱਖ। ਦੰਦਾ ਕੌਣ ਆ? ਅਸੀਂ ਦਿੰਨੇ ਆ। ਲੈਂਦੇ ਕਾਹਦੀ ਆ? ਸਾਨੂੰ ਮੂਰਖ ਬਣਾਉਣ ਦੀ ਲੈਂਦੇ ਆ। ਯਾਰ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਕਦੇ ਸਵਾਲ ਕੀਤਾ? ਆ ਬਜ਼ੁਰਗ ਬੈਠਿਆ ਸਾਡੇ ਤੇ ਕੰਡੀਸ਼ਨ ਕੀ ਆ? ਢਾਈ ਏਕੜ ਤੋਂ ਵੱਧ ਜ਼ਮੀਨ ਨਾ ਹੋਵੇ, ਇਹ ਸ਼ਰਤ ਰੱਖੀ ਜਾਂਦੀ ਆ। ਯਾਰ ਬਾਦਲ ਕੋਲੇ ਢਾਈ ਏਕੜ ਜ਼ਮੀਨ ਨਹੀਂ, ਕਦੇ ਪੁੱਛਿਆ ਕਿਸੇ ਨੇ ਪਿੰਡ ਚ ਆਇਆਂ ਨੂੰ? ਸ਼ਰਮ ਆਉਣੀ ਚਾਹੀਦੀ ਆ। ਮੈਂ ਕਹਿੰਦਾ ਸਾਨੂੰ ਇਹ ਚੀਜ਼ਾਂ ਵਾਸਤੇ ਜਾਗਣਾ ਪਊਗਾ। ਅਸੀਂ ਕਹਿੰਦੇ ਆ ਸਾਨੂੰ ਆਮਦਨ ਕਿੱਥੋਂ ਹੋਊਗੀ? ਇਹ ਕਹਿੰਦੇ ਆਮਦਨ ਕੀ ਆ, ਹੈ ਨਹੀਂ, ਖਜ਼ਾਨਾ ਖਾਲੀ ਆ। ਸਾਡਾ ਖਰਚ ਕਿੰਨਾ ਸਰਕਾਰ ਦਾ? ਸੱਤਰ ਹਜ਼ਾਰ ਕਰੋੜ ਰੁਪਇਆ ਖਰਚਾ, ਠੀਕ ਹੈ। ਸਾਡੇ ਸਟੇਟ ਦੀ ਆਮਦਨ ਕਿੰਨੀ ਆ? ਪੰਜਾਹ ਹਜ਼ਾਰ ਕਰੋੜ। ਤੇ ਹੁਣ ਬਾਈ ਜੀ ਕਰਜ਼ਾ ਕਿੰਨਾ ਹੋ ਗਿਆ? ਪੌਣੇ ਤਿੰਨ ਲੱਖ ਕਰੋੜ ਕਰਜ਼ਾ ਸਾਡੇ ਸਿਰ। ਇਹ ਕਹਿੰਦੇ ਖਜ਼ਾਨਾ ਖਾਲੀ ਆ। ਅਸੀਂ ਕਹਿੰਦੇ ਚਾਰ ਆਮਦਨ ਦੇ ਸਰੋਤ ਸਰਕਾਰੀ ਕਰ ਦਿਓ, ਰੇਤਾ, ਬਜਰੀ, ਸ਼ਰਾਬ, ਟਰਾਂਸਪੋਰਟ, ਬਿਜਲੀ, ਚਾਰ ਚੀਜ਼ਾਂ ਸਰਕਾਰੀ ਹੋ ਜਾਣ ਬਾਈ ਜੀ ਡੇਢ ਲੱਖ ਕਰੋੜ ਰੁਪਈਆ ਆਮਦਨ ਜਿਹੜੀ ਇਹ ਲੁੱਟ ਕੇ ਆਪਦੇ ਘਰਾਂ ਨੂੰ ਲੈ ਜਾਂਦੇ ਆ ਤੇ ਬਿਠਾਏ ਅਸੀਂ ਆਪ ਵਿਧਾਨ ਸਭਾ ਦੇ ਵਿੱਚ ਆ। ਪਹਿਲਾਂ ਅਕਾਲੀ ਲੁੱਟਦੇ ਸੀ, ਹੁਣ ਕੀ ਆ, ਇਹ ਕਾਂਗਰਸ ਵਾਲੇ ਲੁੱਟੀ ਜਾਂਦੇ ਆ। ਆ ਤੀਜੇ ਖਸਮ ਅਸੀਂ ਆ ਦਿੱਲੀ ਵਾਲੇ ਕਰ ਲੈਂਦੇ, ਲੁੱਟਣਾ ਸਾਨੂੰ ਇਹਨਾਂ ਨੇ ਵੀ ਸੀ, ਕਿਉਂਕਿ ਅਸੀਂ ਸੁੱਤੇ ਹੋਏ ਆ। ਜੇ ਅਸੀਂ ਜਾਗਾਂਗੇ ਬਚਾਂਗੇ ਫੇਰ। ਹੁਣ ਰੇ ਹੁਣ ਰੇਤਾ ਬਜਰੀ ਚ ਹੁਣ ਰੇਤਾ ਬਜਰੀ 'ਚ ਬਾਈ ਜੀ ਲੁੱਟ ਸੁਣ ਲਓ ਕਿੰਨੀ ਹੁੰਦੀ ਆ। ਸਾਡੇ ਪੰਜਾਬ 'ਚ ਇੱਕ ਹਜ਼ਾਰ ਅੱਠ ਕ੍ਰੈਸ਼ਰ ਆ, ਇੱਕ ਕ੍ਰੈਸ਼ਰ ਬਾਈ ਜੀ ਸੌ ਟਰੱਕ ਰੋਜ਼ ਦੇ ਕੱਢਦਾ। ਅਸੀਂ ਯਾਰ ਕੀ ਆ ਸੌ ਟਰੱਕ ਵੀ ਨਾ ਕੀ ਆ ਮੰਨ ਲਏ, ਠੀਕ ਹੈ, ਸੌ ਟਰੱਕ ਮੰਨ ਕੇ ਇੱਕ ਟਰੱਕ ਦੀ ਗੁੰਡਾ ਪਰਚੀ ਪਤਾ ਕਿੰਨੀ ਆ? ਛੇ ਹਜ਼ਾਰ ਕਰੋੜ, ਸੌਰੀ ਛੇ ਹਜ਼ਾਰ ਰੁਪਇਆ ਇੱਕ ਟਰੱਕ ਦੀ ਗੁੰਡਾ ਪਰਚੀ ਆ। ਸੌ ਟਰੱਕ ਕੀ ਆ, ਸੌਰੀ ਜਿਹੜਾ ਇੱਕ ਕ੍ਰੈਸ਼ਰ ਸੌ ਟਰੱਕ ਕੱਢਦਾ, ਇੱਕ ਹਜ਼ਾਰ ਅੱਠ ਕ੍ਰੈਸ਼ਰ ਅਸੀਂ ਪੰਜਾਹ ਟਰੱਕ ਹੀ ਮੰਨ ਲਓ ਕੱਢਦੇ ਆ, ਤਾਂ ਪੰਜਾਹ ਹਜ਼ਾਰ ਟਰੱਕ ਬਜਰੀ ਦੇ ਨਿਕਲਦੇ ਆ ਪੰਜਾਬ ਚੋਂ, ਠੀਕ ਹੈ। ਉਹਨੂੰ ਗੁਣਾ ਕਰ ਲਓ ਬਾਈ ਜੀ ਛੇ ਹਜ਼ਾਰ ਨਾਲ ਤੀਹ ਕਰੋੜ ਰੁਪਈਆ ਸਾਡਾ ਰੋਜ਼ ਦਾ ਲੁੱਟਿਆ ਜਾਂਦਾ। ਇੱਕ ਬੱਠਲ ਅਸੀਂ ਬਜਰੀ ਦਾ ਪਾਉਣੇ ਆ, ਨਾਲ ਤਿੰਨ ਰੇਤੇ ਦੇ ਪੈਂਦੇ ਆ ਕਿ ਨਹੀਂ ਪੈਂਦੇ? ਵਿੱਚ ਉਹ ਜੋੜ ਦਿਓ ਸੌ ਕਰੋੜ ਇੱਕ ਦਿਨ ਦਾ ਲੁੱਟ ਕੇ ਸਾਡੇ ਘਰਾਂ ਨੂੰ ਲੈ ਜਾਂਦੇ ਆ। ਯਾਰ ਅਸੀਂ ਸੁੱਤੇ ਪਏ ਆ, ਕਦੇ ਪੁੱਛਿਆ ਸਾਡੀ ਸ਼ਰਾਬ ਦੀ ਆਮਦਨ ਕਿੰਨੀ ਆ? ਸ਼ਰਾਬ ਦੀ ਬਵੰਜਾ ਸੌ ਕਰੋੜ ਆਮਦਨ ਆ। ਤਮਿਲਨਾਡੂ 'ਚ ਬਾਈ ਜੀ ਛੱਤੀ ਹਜ਼ਾਰ ਕਰੋੜ ਰੁਪਈਆ ਆਮਦਨ ਆ। ਓਏ ਸਾਡੇ ਤੋਂ ਤੀਜੇ ਹਿੱਸੇ ਬੰਦੇ ਸ਼ਰਾਬ ਪੀਂਦੇ ਆ। ਰੌਲਾ ਕੀ ਆ? ਪਿੰਡਾਂ 'ਚ ਕੀ ਆ, ਸ਼ਰਾਬ ਵਿਕਦੀ ਆ, ਸਾਰੇ ਜਾਣਦੇ ਆ। ਉਹ ਕੋਈ ਬਾਹਰੋਂ ਨਹੀਂ ਆਉਂਦੀ, ਇਹਨਾਂ ਦੀ ਵਿਕਦੀ ਆ, ਦੋ ਨੰਬਰ ਦੀ ਵੇਚਦਾ ਜਿਹਦਾ ਟੈਕਸ ਨਹੀਂ ਦਿੰਦੇ, ਠੀਕ ਹੈ। ਕੱਲੀ ਸ਼ਰਾਬ 'ਚੋਂ ਸੱਠ ਸੱਤਰ ਹਜ਼ਾਰ ਕਰੋੜ ਲੁੱਟਿਆ ਜਾਂਦਾ, ਲੁੱਟਣ ਵਾਲੇ ਵਿਧਾਨ ਸਭਾ 'ਚ ਬੈਠੇ ਅਸੀਂ ਆਪ ਭੇਜੇ ਆ, ਠੀਕ ਹੈ। ਸਾਨੂੰ ਯਾਰ ਜਾਗਣਾ ਪਊਗਾ, ਠੀਕ ਹੈ। ਰੇਤਾ ਬਜਰੀ ਸ਼ਰਾਬ ਟਰਾਂਸਪੋਰਟ ਹਰਿਆਣੇ 'ਚੋਂ ਲੰਘ ਕੇ ਆਏ ਆ, ਹਰਿਆਣੇ ਦੀ ਟਰਾਂਸਪੋਰਟ ਪ੍ਰਾਈਵੇਟ ਹੋਣ ਲੱਗੀ, ਠੀਕ ਹੈ। ਜਿੱਦੇ ਹੁੰਦੀ ਸੀ ਉਹਨਾਂ ਦੇ ਬਾਈ ਜੀ ਮੁਲਾਜ਼ਮ ਅੜ ਗਏ, ਉਹਨਾਂ ਨੇ ਜਿੰਦਾਬਾਦ ਮੁਰਦਾਬਾਦ ਕਰਤੀ, ਕਹਿੰਦੇ ਸਾਡੇ ਬਾਈ ਜੀ ਤਨਖਾਹਾਂ ਲੈ ਲਓ ਤੁਸੀਂ, ਤਿੰਨ ਤਿੰਨ ਮਹੀਨਿਆਂ ਦੀਆਂ ਨਵੀਆਂ ਬੱਸਾਂ ਪਾ ਦਿਓ, ਪਰ ਅਸੀਂ ਪ੍ਰਾਈਵੇਟ ਨਹੀਂ ਹੋਣ ਦਿੰਦੇ। ਉਹਨਾਂ ਦੀ ਟਰਾਂਸਪੋਰਟ ਪ੍ਰਾਈਵੇਟ ਨਹੀਂ ਹੋਈ, ਅਸੀਂ ਸੁੱਤੇ ਪਏ ਸੀ, ਠੀਕ ਹੈ, ਅਸੀਂ ਸੁੱਤੇ ਪਏ ਸੀ, ਸਾਡੀ ਟਰਾਂਸਪੋਰਟ ਪ੍ਰਾਈਵੇਟ ਹੋ ਗਈ ਜਿਹੜੀ ਅੱਜ ਘਾਟੇ 'ਚ ਆ। ਮੈਂ ਅਕਸਰ ਕੀ ਆ ਕਾਲਜਾਂ ਜਾ ਕੇ ਅਸੀਂ ਗੱਲਾਂ ਕਰਦੇ ਆ, ਮੈਂ ਕਹਿਣਾ ਘੋੜੇ ਵਾਲੀ ਟੁੱਟੀ ਜੀ ਬੱਸ ਜਾਂਦੀ ਆ, ਕਿਹਦੀ ਆ? ਨੌਜਵਾਨ ਕਹਿਣਗੇ ਬਾਈ ਜੀ ਕੀ ਆ, ਸਰਕਾਰੀ ਆ। ਉਹ ਸਰਕਾਰੀ ਨਹੀਂ ਯਾਰ, ਸਾਡੀ ਆ। ਅਸੀਂ ਬਚਾਂਗੇ ਫੇਰ ਜੇ ਗੱਲ ਸਮਝਾਂਗੇ। ਸਰਕਾਰੀ ਟਾਹਲੀ ਨੂੰ ਕੋਈ ਆਰੀ ਪਾਈ ਖੜਾ ਹੋਵੇ, ਅਸੀਂ ਪਾਸੇ ਮੂੰਹ ਕਰ ਲੈਣਾ ਯਾਰ ਸਰਕਾਰੀ ਆ। ਉਹ ਸਰਕਾਰੀ ਨਹੀਂ, ਉਹ ਸਾਡੀ ਆ। ਅਸੀਂ ਰੀਸਾਂ ਫੋਰਨ ਵਾਲਿਆਂ ਦੀਆਂ ਕਰਦੇ ਆ, ਅਸੀਂ ਧੀਆਂ ਪੁੱਤ ਜਹਾਜ਼ ਚੜਾ ਚੜਾ ਭੇਜੀ ਜਾਂਦੇ ਆ। ਅਸੀਂ ਅਰਦਾਸਾਂ ਕੀ ਕਰਦੇ ਆ? ਅਰਦਾਸ ਅਸੀਂ ਕਰਦੇ ਹੁੰਦੇ ਆ ਜਿੰਨਾ ਗੁਰਧਾਮਾਂ ਤੋਂ ਸਾਨੂੰ ਵਿਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਬਖਸ਼ੇ ਜਾਣ। ਉਸੇ ਅਰਦਾਸ 'ਚ ਅਖੀਰ 'ਚ ਜਾ ਕੇ ਅਰਦਾਸ 'ਚ ਕੀ ਕਹਿਣਾ ਹੁੰਦੇ ਆ? ਸਾਡੇ ਪੁੱਤ ਨੂੰ ਬਾਹਰਲੀ ਪੀਆਰ ਮਿਲ ਜੇ। ਯਾਰ ਸ਼ਰਮ, ਸ਼ਬਦ ਗੁਰੂ ਦੀ ਧਰਤੀ ਛੱਡ ਕੇ ਅਸੀਂ ਬਾਹਰ ਭੱਜੇ ਜਾਂਦੇ ਆ। ਜਿੱਥੇ ਅੱਠ ਮਹੀਨੇ ਬਰਫ਼ ਪੈਂਦੀ ਆ, ਉੱਥੇ ਦਿਹਾੜੀਆਂ ਕਰਕੇ ਇੱਥੇ ਤਿੰਨ ਮੰਜ਼ਲੀ ਕੋਠੀ ਪੈਂਦੀ ਆ, ਹੱਥ 'ਚ ਸੋਨੇ ਦਾ ਕੜਾ ਆ ਜਾਂਦਾ, ਗਲ 'ਚ ਚੇਨ ਆ ਜਾਂਦੀ ਆ। ਔਰ ਜਿੱਥੇ ਬੰਦਾ ਗੱਡਿਆ ਹਰਾ ਹੁੰਦਾ, ਇੱਥੇ ਸਾਡੀ ਦਿਹਾੜੀ ਕੌਣ ਖਾ ਗਿਆ? ਬਾਪੂ ਜੀ ਤੁਸੀਂ ਦੱਸੋ, ਅਸੀਂ ਤਾਂ ਨਿਆਣੇ ਆ। ਇਹ ਦਿਹਾੜੀ ਖਾਧੀ ਕਿਉਂ ਆ? ਕਿਉਂਕਿ ਅਸੀਂ ਪੰਥ ਦੇ ਨਾਂ ਤੇ ਵੋਟਾਂ ਪਾਤੀਆਂ ਕਦੇ। ਕਿੰਨੇ ਬੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ? ਜਿੰਨੇ ਖੜੇ ਹੋ ਹੱਥ ਚੱਕ ਕੇ ਦੱਸੋ, ਸਾਰੇ ਮੰਨਦੇ ਆ। ਹੁਣ ਬਾਈ ਜੀ ਸੁਣ ਲਓ, ਮੈਂ ਕਹਿਣਾ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਸ਼ਹਾਦਤ ਲੈ ਲਈ, ਓਏ ਅੰਗ ਅੰਗ ਪੜਵਾ ਕੇ ਗਲੀਆਂ 'ਚ ਰੋਲ ਲਏ, ਸਾਡਾ ਅੱਖਾਂ ਦਾ ਮੋਤੀਆ ਲਾਹੁਣ ਪਿੱਛੇ। ਬਾਦਲਾਂ ਦਾ ਤੇ ਕੈਪਟਨਾਂ ਦਾ ਹਜੇ ਵੀ ਅਸੀਂ ਇਹਨਾਂ ਮਗਰ ਜਾਂਦੇ ਆ ਯਾਰ, ਸ਼ਰਮ ਆਉਣੀ ਚਾਹੀਦੀ ਆ ਸਾਨੂੰ। ਮੈਂ ਤੁਹਾਨੂੰ ਬੇਨਤੀ ਕਰਦਾ ਸਾਰਿਆਂ ਨੂੰ ਬਾਈ ਜੀ ਜਾਗ ਜੋ, ਠੀਕ ਹੈ। ਸੁੱਤਿਆਂ ਦੇ ਕੀ ਆ, ਗੁਰਬਾਣੀ ਸਾਨੂੰ ਕੀ ਕਹਿੰਦੀ ਆ? ਗੁਰਬਾਣੀ ਕਿਹਾ ਸੂਤੇ ਗਏ ਮਹਾਏ, ਗੁਰਬਾਣੀ ਵੀ ਸਾਨੂੰ ਦੱਸਦੀ ਆ ਜਿਹੜੇ ਸੌਂ ਜਾਂਦੇ ਆ ਬਹਿੰਦੇ ਕੀ ਆ, ਉਹੀ ਰੁੜਦੇ ਆ। ਸਾਨੂੰ ਜਾਗਣਾ ਪਊ। ਅੱਜ ਪਹਿਲੀ ਵਾਰੀ ਪੰਜਾਬ ਜਾਗਿਆ ਸੱਤਰ ਸਾਲਾਂ ਦੇ ਵਿੱਚ, ਜਿੱਦੇ ਦੇ ਆਜ਼ਾਦ ਹੋਏ ਆ।
ਪੂਰੇ ਭਾਰਤ 'ਚ ਬਾਈ ਜੀ ਨਜ਼ੀਰ ਅਸੀਂ ਪੈਦਾ ਕਰਾਂਗੇ, ਯਾਦ ਰੱਖਿਓ। ਇਨਕਲਾਬ ਆਇਆ ਸੀ, ਦਿੱਲੀ ਕੰਨੀਓਂ ਉੱਠਿਆ ਸੀ। ਮੈਂ ਅੰਨਾ ਹਜ਼ਾਰੇ ਪਿੱਛੇ ਬਾਈ ਜੀ ਇੱਥੇ ਕਨੌਟ ਪਲੇਸ 'ਚ ਨਾ ਚਾਰ ਦਿਨ ਤਖਤੀ ਲੈ ਕੇ ਖੜਾ ਗਿਆ। ਯਾਰ ਹੁਣ ਸਮਝ ਆਉਂਦੀ ਆ ਵੀ ਇੱਕ ਪਲਾਂਟਡ ਬੰਦਾ ਨੈਸ਼ਨਲ ਮੀਡੀਆ ਨੇ ਦਸ ਦਿਨਾਂ 'ਚ ਹੀਰੋ ਬਣਾ ਕੇ ਸਾਡੇ ਮੂਹਰੇ ਪੇਸ਼ ਕਰਤਾ। ਠੀਕ ਹੈ, ਅਸੀਂ ਲੋਕਾਂ ਨੇ ਉਹਦੇ ਮੂੰਹ ਕੰਨੀ ਝਾਕੀ ਗਏ, ਅਸੀਂ ਆਖਿਆ ਇਨਕਲਾਬ ਆ ਗਿਆ, ਤੇ ਸਾਡੇ ਪੰਜਾਬ 'ਚ ਇਨਕਲਾਬ ਚੋਰਾਂ ਨੇ ਘੇਰਿਆ। ਘੇਰਿਆ ਕਿ ਨਹੀਂ ਘੇਰਿਆ? ਅੱਜ ਵੀ ਚੋਰ ਮੂਹਰੇ ਆ ਉਸ ਇਨਕਲਾਬ ਦੇ। ਸਾਨੂੰ ਜਿਵੇਂ ਬਾਈ ਨੇ ਪਹਿਲਾਂ ਗੱਲ ਕੀਤੀ ਆ ਨਾ, ਸਾਨੂੰ ਇਹਨਾਂ ਦੇ ਵਿੱਚੋਂ ਲੀਡਰ ਕੱਢਣੇ ਪੈਣਗੇ। ਇੱਕ ਲੀਡਰ ਚੁਣਨਾ ਛੱਡ ਦਿਓ ਬਾਈ ਜੀ, ਨੁਮਾਇੰਦਾ ਚੁਣੋ। ਅਸੀਂ ਇਹ ਗੱਲ ਕਹਿਣੇ ਆ, ਨੁਮਾਇੰਦਾ ਸਾਡੇ ਚੋਂ ਹੁੰਦਾ ਤੇ ਲੀਡਰ ਬਾਦਲਾਂ ਦੇ ਘਰਾਂ ਚੋਂ ਆਉਂਦੇ ਆ। ਇਹ ਗੱਲ ਦਾ ਫਰਕ ਸਾਨੂੰ ਸਮਝਣਾ ਪਊਗਾ। ਹੁਣ ਬਾਈ ਨੇ ਭਗਤ ਸਿੰਘ ਦੀ ਗੱਲ ਕੀਤੀ ਆ। ਭਗਤ ਸਿੰਘ ਨੇ ਪਤਾ ਕੀ ਕਿਹਾ ਸੀ? ਅਸੀਂ ਬੰਬ ਬੰਦੂਕਾਂ ਵਾਲਾ ਕਰਕੇ ਯਾਦ ਕਰਦੇ ਆ ਭਗਤ ਸਿੰਘ ਨੂੰ। ਭਗਤ ਸਿੰਘ ਨੇ ਇੱਕ ਗੱਲ ਕਹੀ ਸੀ, ਕਹਿੰਦਾ ਅਸੀਂ ਗੁਲਾਮ ਕਿਉਂ ਆ? ਇਸ ਕਰਕੇ ਨਹੀਂ ਅੰਗਰੇਜ਼ ਸਾਥੋਂ ਤਕੜੇ ਆ, ਅਸੀਂ ਗੁਲਾਮ ਇਸ ਕਰਕੇ ਹੋਏ ਕਿਉਂਕਿ ਸਾਡੇ 'ਚ ਵਿਰੋਧ ਕਰਨ ਦਾ ਮਾਦਾ ਨਹੀਂ ਸੀ। ਵਿਰੋਧ ਕਰਨ ਦਾ ਮਾਦਾ ਅੱਜ ਪੈਦਾ ਹੋ ਗਿਆ। ਅੱਜ ਦਿੱਲੀ ਨੂੰ ਖਤਰਾ ਹੋਇਆ ਕਿ ਨਹੀਂ ਹੋਇਆ? ਅਸੀਂ ਗੁਲਾਮ ਇਸੇ ਕਰਕੇ ਆ ਕਿਉਂਕਿ ਸਾਡੇ 'ਚ ਵਿਰੋਧ ਕਰਨ ਦਾ ਮਾਦਾ ਨਹੀਂ ਪੈਦਾ ਕਰ ਸਕੇ। ਅੱਜ ਪੈਦਾ ਹੋਇਆ। ਅੱਜ ਜਿੰਨੇ ਲੋਕ ਖੜੇ ਆ, ਅੱਜ ਲੋਕਾਂ ਦੇ ਦਿਮਾਗਾਂ 'ਚੋਂ ਸਿਆਸਤਾਂ ਨਿਕਲੀਆਂ ਹੋਈਆਂ ਨੇ। ਸੋਨੂੰ ਬੇਨਤੀ ਕਰਦਾ, ਸਾਨੂੰ ਕੰਮ ਲੈਣਾ ਸੀ ਮਾਲਕਾਂ। ਅੱਜ ਸਾਡਾ ਨੌਕਰ ਤੈਅ ਕਰਦਾ, ਮੈਂ ਤੁਹਾਨੂੰ ਖੰਡ ਦਿਉ, ਤੁਹਾਨੂੰ ਪੱਤੀ ਦਿਉ। ਯਾਰ ਸ਼ਰਮ ਆਉਣੀ ਚਾਹੀਦੀ, ਅਸੀਂ ਮਾਲਕਾਂ। ਸਾਨੂੰ ਇਹ ਗੱਲਾਂ ਦਾ ਅਹਿਸਾਸ ਕਰਨਾ ਪਊ। ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਕੌਣ ਦਿੰਦਾ? ਤੁਸੀਂ ਸਾਰੇ ਦਿੰਦੇ ਹੋ। ਕਿਵੇਂ ਦਿੰਦੇ ਹੋ? ਤੁਹਾਨੂੰ ਥੋੜਾ ਜਿਹਾ ਅਹਿਸਾਸ ਕਰਾਉਣਾ, ਮੈਂ ਲਾਸਟ ਗੱਲ ਹੀ ਕਰਦਾ। ਬਾਈ ਜੀ ਗੱਲ ਸੁਣੋ, ਆਪਾਂ ਗੱਲ ਕਰਦੇ ਆ ਸਾਨੂੰ ਕੰਮ ਕਿਉਂ ਨਹੀਂ ਲੈਣਾ ਆਉਂਦਾ? ਅਸੀਂ ਮਾਲਕਾਂ। ਹੁਣ ਕੰਮ ਅਸੀਂ ਕੀ ਲੈਂਦੇ ਆ? ਜਿੰਨੇ ਖੜੇ ਹੋ ਮੈਨੂੰ ਦੱਸਿਓ, ਤਿੰਨ ਕੰਮ ਲੈਂਦੇ ਹੋ ਤੁਸੀਂ ਐਮਐਲਏ ਤੋਂ। ਪਹਿਲਾ ਕੰਮ ਕੀ ਲੈਂਦੇ ਹੋ? ਪਹਿਲਾ ਕੰਮ ਅਸੀਂ ਵਿਆਹਾਂ ਸ਼ਾਦੀਆਂ 'ਚ ਸੱਦਦੇ ਆ ਇਹਨਾਂ ਨੂੰ, ਭੋਗਾਂ ਦੇ ਸੱਦ ਲੈਂਦੇ ਆ। ਇਹ ਸਾਡੇ ਵਿਆਹਾਂ ਭੋਗਾਂ ਦੇ ਆਉਂਦੇ ਆ, ਨਾਲ ਪੰਦਰਾਂ ਵੀਹ ਪੁਲਿਸ ਮੁਲਾਜ਼ਮ ਹੁੰਦੇ ਆ, ਨਾਲ ਪੰਦਰਾਂ ਵੀਹ ਕੌਲੀ ਜੱਟ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਮੱਥੇ ਲਾ ਕੇ ਨਹੀਂ ਰਾਜੀ ਹੁੰਦੇ। ਸਾਡੇ ਵਿਆਹਾਂ 'ਚ ਪਲੇਟਾਂ ਚੱਕੀ ਖੜੇ ਹੁੰਦੇ ਆ। ਠੀਕ ਹੈ, ਫਿਰ ਅਸੀਂ ਸਕੇ ਰਿਸ਼ਤੇਦਾਰ ਛੱਡ ਕੇ ਉਹਨਾਂ ਦੀਆਂ ਲਾਲਾਂ ਚੱਟਦੇ ਆ। ਪਹਿਲਾ ਕੰਮ ਅਸੀਂ ਆਹ ਲੈਂਦੇ ਆ। ਦੂਜਾ ਕੰਮ ਅਸੀਂ ਕੀ ਲੈਂਦੇ ਆ? ਹੁਣ ਦੂਜਾ ਕੰਮ ਸੁਣ ਲਓ, ਅਸੀਂ ਕੀ ਲੈ ਲਿਆ। ਦੂਜਾ ਕੰਮ ਕੀ ਕਰਦੇ ਆ ਜੀ? ਥਾਣੇ ਦੇ ਕਚਹਿਰੀ 'ਚ ਫੋਨ ਕਰਾਉਣੇ ਆ। ਥਾਣੇ 'ਚ ਬੈਠਾ ਐਸਐਚਓ, ਕਚਹਿਰੀ 'ਚ ਬੈਠਾ ਤਹਿਸੀਲਦਾਰ, ਠੀਕ ਹੈ, ਤਨਖਾਹਾਂ ਤੁਹਾਡੀਆਂ ਜੇਬਾਂ 'ਚ ਆਉਂਦੀਆਂ, ਮਾਲਕ ਤੁਸੀਂ ਹੋ, ਤੇ ਨੌਕਰੀ ਕਿਹਦੀ ਕਰਦਾ? ਜਿਹੜਾ ਖੁਦ ਸਾਡਾ ਨੌਕਰ ਆ, ਤਲੇ ਚੜਦਾ ਐਮਐਲਏ ਦੇ ਤੇ ਐਮਪੀ ਦੇ। ਹੁਣ ਥਾਣੇ 'ਚ ਐਸਐਚਓ ਬੈਠਾ, ਕਚਹਿਰੀਆਂ 'ਚ ਤਹਿਸੀਲਦਾਰ ਬੈਠਾ, ਮਾਲਕ ਅਸੀਂ ਆ। ਠੀਕ ਹੈ, ਕੰਮ ਕਾਨੂੰਨ ਦੀ ਕਿਤਾਬ ਮੁਤਾਬਕ ਕਰਨਾ, ਫਿਰ ਸਿਫਾਰਿਸ਼ ਕਿਉਂ ਕਰਾਉਣੀ ਪੈਂਦੀ ਆ ਵੀ? ਪਰਚਾ ਦਰਜ ਕਰਾਉਣਾ, ਭਾਵੇਂ ਹਰਿਆ ਹਲਕਾ ਇੰਚਾਰਜ ਹੋਵੇ, ਉਹ ਤੋਂ ਕੀ ਆ, ਲਿਖਾ ਕੇ ਲਿਆਓ ਜੀ। ਬੋਲੇ ਆ ਯਾਰ ਅਸੀਂ ਕਦੇ? ਅਸੀਂ ਆਪ ਉਹਨਾਂ ਦੇ ਮਗਰ ਲੱਗ ਲੈਂਦੇ ਆ। ਦੂਜਾ ਕੰਮ ਅਸੀਂ ਆਹ ਲੈ ਲਿਆ। ਤੀਜਾ ਕੰਮ ਅਸੀਂ ਕੀ ਲੈ ਲੈਂਦੇ ਆ? ਮੇਰੇ ਵਰਗੇ ਮੁਲਾਜ਼ਮ ਹੁੰਦੇ ਆ, ਮੈਂ ਸਰਕਾਰੀ ਮੁਲਾਜ਼ਮ ਆ ਬਾਈ ਜੀ, ਤੁਹਾਨੂੰ ਪਹਿਲਾਂ ਦੱਸ ਦਿੰਨਾ। ਹੁਣ ਮੁਲਾਜ਼ਮ ਸਾਡੇ ਤੁਹਾਡੇ ਵਾਂਗੂ ਪਿੱਛੇ ਨਾ ਜਿੰਦਾਬਾਦ ਮੁਰਦਾਬਾਦ ਕਰਤੀ, ਸਾਡਾ ਡੀਏ ਕੱਟ ਲਿਆ। ਜਿੰਦਾਬਾਦ ਮੁਰਦਾਬਾਦ ਕਰਤੀ, ਉੱਥੇ ਬਠਿੰਡੇ ਕਚਹਿਰੀਆਂ 'ਚ ਬੈਠੇ ਸੀ। ਜਦੋਂ ਕਰਤੀ ਜਿੰਦਾਬਾਦ ਮੁਰਦਾਬਾਦ ਦਾ, ਕੋਲ ਦੀ ਇੱਕ ਮੁੰਡਾ ਕਚਹਿਰੀਆਂ 'ਚ ਕੰਮ ਕਰਾਉਣ ਆਇਆ ਸੀ, ਗਾਲ ਦੇ ਕੇ ਲੰਘਿਆ।
ਮੈਥੋਂ ਰਿਹਾ ਨਾ ਗਿਆ, ਮੈਂ ਜਾ ਕੇ ਕੀ ਆ ਇਕੱਠ 'ਚ ਖੜ ਗਿਆ। ਸਾਡੇ ਆਪਦੇ ਭਰਾ ਸੀਗੇ, ਮੈਨੂੰ ਜਾਣਦੇ ਸੀ, ਮਿਨਿਸਟਰੀ ਸਟਾਫ ਵਾਲੇ ਬੈਠੇ ਸੀ। ਮੈਂ ਜਾ ਕੇ ਆਖਿਆ, ਮੈਂ ਕਿਹਾ ਓਏ ਸਾਨੂੰ ਬੰਦਾ ਭੈਣ ਦੀ ਗਾਲ ਕੱਢ ਕੇ ਗਿਆ ਤੇ ਅਸੀਂ ਗਾਲਾਂ ਦੇ ਲਾਇਕ ਆ। ਕਿਉਂ ਲਾਇਕ ਆ ਯਾਰ? ਸਾਡੇ ਮਾਲਕ ਲੋਕ ਹੋ ਤੁਸੀਂ, ਸਾਡੇ ਮਾਲਕ ਹੋ, ਮੇਰੀ ਤਨਖਾਹ ਤੁਹਾਡੀਆਂ ਜੇਬਾਂ 'ਚੋਂ ਆਉਂਦੀ ਆ, ਪਰ ਅੱਜ ਤੱਕ ਅਸੀਂ ਤੁਹਾਡੇ ਸਕੇ ਨਹੀਂ ਬਣੇ। ਪੰਜਾਬ 'ਚ ਜਿੰਨੇ ਘਪਲੇ ਹੋਇਆ, ਕਿਹੜਾ ਘਪਲਾ ਜਿਹੜਾ ਮੁਲਾਜ਼ਮ ਤੋਂ ਬਿਨਾਂ ਹੋ ਗਿਆ, ਮੈਨੂੰ ਇਹ ਦੱਸ ਦਿਓ। ਸ਼ੰਭੂ ਮੋਰਚੇ ਤੋਂ ਬੋਲੇ ਦਾ ਕਈ ਭਰਾਵਾਂ ਨੇ ਗੁੱਸਾ ਕਰ ਲਿਆ, ਕਹਿੰਦੇ ਮੁਲਾਜ਼ਮਾਂ ਦੀ ਬੇਇੱਜ਼ਤੀ ਕੀਤੀ। ਬਾਈ ਜੀ ਚੰਗੇ ਮੁਲਾਜ਼ਮ ਹੈ ਇੱਥੇ, ਮੈਂ ਸਲਾਮ ਕਰਦਾ ਉਹਨਾਂ ਨੂੰ, ਪਰ ਅਸੀਂ ਕਰਦੇ ਕੀ, ਉਹ ਚੁੱਪ ਕਰ ਜਾਂਦੇ ਆ। ਯਾਰ ਸਾਨੂੰ ਬੋਲਣਾ ਪਊਗਾ। ਮੈਂ ਕਹਿੰਦਾ ਪੰਜਾਬ ਲੁੱਟਿਆ ਮੁਲਾਜ਼ਮਾਂ ਦੇ ਰਾਹੀਂ ਗਿਆ, ਕਿਹੜਾ ਘਪਲਾ ਜੀ ਜੋ ਕਲਰਕ ਤੋਂ ਲੈ ਕੇ ਆਈਏਐਸ ਤੱਕ ਅਫਸਰ ਸ਼ਾਮਲ ਨਹੀਂ, ਕਿਹੜਾ ਘਪਲਾ ਜਿਹੜਾ ਪੰਜਾਬ 'ਚ ਹੋਇਆ? ਮੈਂ ਆਪਦੇ ਆਪ ਨੂੰ ਦੋਸ਼ੀ ਮੰਨਦਾ, ਤੁਸੀਂ ਆਪਦੇ ਆਪ ਨੂੰ ਦੋਸ਼ੀ ਮੰਨਦੇ ਹੋ? ਪਹਿਲਾਂ ਦੱਸੋ ਕਿੰਨੇ ਬੰਦੇ ਦੋਸ਼ੀ ਮੰਨਦੇ ਹੋ ਅੱਜ ਤੱਕ ਹੋਏ ਨੂੰ ਹਾਲਾਤਾਂ ਨੂੰ? ਸਾਰੇ ਦੋਸ਼ੀ ਮੰਨਦੇ ਆ ਨਾ। ਮੈਂ ਮੁਲਾਜ਼ਮ ਹੋਣ ਦੇ ਨਾਤੇ ਸਾਰੇ ਮੁਲਾਜ਼ਮਾਂ ਨੂੰ ਨਹੀਂ, ਇਮਾਨਦਾਰ ਬੰਦੇ ਬੈਠੇ ਆ, ਪਰ ਸਾਡੇ ਜੋ ਜ਼ਿਆਦਾਤਰ ਬੰਦੇ ਇਹਨਾਂ ਦੇ ਤਲੇ ਚੱਟਦੇ ਆ।
ਸਾਡੇ ਤੇ ਝੰਡੇ ਗਵਾਚ ਗਏ ਤੇ ਤੋਂ ਲੈ ਲਏ।
ਮੈਂ ਇਹੀ ਬੇਨਤੀ ਕਰਦਾ ਬਾਈ ਜੀ, ਹੁਣ ਮੁਲਾਜ਼ਮ ਕੀ ਆ, ਮੈਂ ਉੱਥੇ ਜਿਹੜੀ ਗੱਲ ਕੀਤੀ ਸੀ, ਪਿਆ ਕਿਉਂ ਸੀ, ਸਟੇਜ ਤੇ ਬੈਠਾ ਸੀ, ਮੈਂ ਉੱਥੇ ਕੀ ਆ ਗੁਰੂ ਨਾਨਕ ਪਾਤਸ਼ਾਹ ਦੀ ਕੀ ਆ ਗੱਲ ਕਹੀ। ਸਾਡੇ ਨਾਨਕ ਬਾਬੇ ਨੇ ਸਾਨੂੰ ਕੀ ਕਿਹਾ? ਸਾਡਾ ਨਾਨਕ ਬਾਬਾ ਕੀ ਕਹਿੰਦਾ ਸਾਨੂੰ? ਪਹਿਲੀ ਗੱਲ ਤਾਂ ਬਾਬਰ ਨੂੰ ਜਾਬਰ ਉਹ ਮੂੰਹ ਤੇ ਕਹਿੰਦਾ ਸੀ। ਅਸੀਂ ਬਾਈ ਜੀ ਬਾਬਰ ਨੂੰ ਜਾਬਰ ਮੂੰਹ ਤੇ ਕਹਿਣ ਦਾ ਹਾਜ਼ਮਾ ਰੱਖਦੇ ਆ, ਸਾਡੇ 'ਚ ਮਾਦਾ ਹੈ ਨਹੀਂ ਬਾਬਰ ਨੂੰ ਜਾਬਰ ਮੂੰਹ ਤੇ ਕਹਿਣ ਦਾ। ਤੇ ਉਹਨੇ ਕਿਹਾ ਕੀ ਆ?
ਸਤਿ ਸ੍ਰੀ ਅਕਾਲ।
ਮੈਂ ਬਾਈ ਜੀ ਬੇਨਤੀ ਕਰਦਾ, ਮੈਂ ਇੱਕ ਸਟੇਜ ਤੇ ਬੈਠਾ, ਮੇਰੇ ਨਾਲ ਐਸਐਸਪੀ ਬੈਠਾ, ਹੋਰ ਪੁਲਿਸ ਮੁਲਾਜ਼ਮ ਬੈਠੇ, ਅਫਸਰ ਬੈਠੇ। ਮੈਂ ਉੱਥੇ ਗੱਲ ਕਹੀ, ਬਾਬਾ ਨਾਨਕ ਸਾਨੂੰ ਕਹਿੰਦਾ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਣ ਬੈਠੇ ਸੁੱਤੇ। ਰਾਜੇ ਪੁਰਾਣੇ ਸਮਿਆਂ 'ਚ ਹੁੰਦੇ ਸੀ ਤੇ ਮੁਕੱਦਮ ਜਿਹੜੇ ਅਹਿਲਕਾਰ ਹੁੰਦੇ ਸੀ, ਠੀਕ ਹੈ, ਉਹਨਾਂ ਨੂੰ ਕੀ ਹੈ ਮੁਕੱਦਮ ਕਿਹਾ ਜਾਂਦਾ ਸੀ, ਠੀਕ ਹੈ, ਉਹਨਾਂ ਨੂੰ ਕੁੱਤੇ ਕਿਹਾ ਸੀ। ਮੈਂ ਕਹਿਣਾ ਅੱਜ ਦੇ ਮੁਕੱਦਮ ਕੌਣ ਆ? ਜੇ ਅਸੀਂ ਲਾ ਕੇ ਚੱਲ ਗਏ, ਅੱਜ ਦੇ ਮੁਕੱਦਮ ਸਾਡੇ ਕੀ ਆਈਏਐਸ ਆਈਪੀਐਸ ਅਫਸਰ ਨੇ, ਡੀਸੀ ਹੋ ਗਿਆ, ਐਸਐਸਪੀ ਹੋ ਗਿਆ, ਮੁਲਾਜ਼ਮ ਸਾਡੇ ਵਰਗੇ ਹੋ ਗਏ। ਬਾਈ ਜੀ ਮੈਂ ਕਹਿਣਾ ਅੱਜ ਦੇ ਮੁਕੱਦਮ ਕੁੱਤੇ ਨਹੀਂ, ਹਲਕੇ ਕੁੱਤੇ ਆ। ਮੈਂ ਉੱਥੇ ਗੱਲ ਕਹਿਤੀ ਬਾਈ ਜੀ, ਸਟੇਜ ਤੋਂ ਉੱਠ ਕੇ ਭੱਜ ਗਿਆ। ਜਾ ਕੇ ਮੇਰੇ ਦੋਸਤ ਨੂੰ ਫੋਨ ਲਾ ਕੇ ਕਹਿੰਦਾ ਯਾਰ ਰੁਪਿੰਦਰ ਨੇ ਡੰਡ ਬਹੁਤ ਲਾਈ, ਬੇਇੱਜ਼ਤੀ ਕੀਤੀ। ਉਹ ਕਹਿੰਦਾ ਵੀ ਜੇ ਤਾਂ ਤੂੰ ਦੇਖ ਹਲਕਿਆ ਕੁੱਤਾ ਫਿਰ ਤਾਂ ਤੈਨੂੰ ਮਹਿਸੂਸ ਹੋਊਗਾ, ਜੇ ਤੂੰ ਨਹੀਂ ਫਿਰ ਤੈਨੂੰ ਮਹਿਸੂਸ ਨਹੀਂ ਹੋਣਾ ਚਾਹੀਦਾ। ਮੈਂ ਮੁਲਾਜ਼ਮ ਭਰਾ ਬਾਈ ਜੀ ਮੈਂ ਮੁਲਾਜ਼ਮ ਭਰਾਵਾਂ ਨੂੰ ਵੀ ਬੇਨਤੀ ਕਰਦਾ ਯਾਰ, ਜਿਨ੍ਹਾਂ ਦੇ ਅੰਦਰ ਸੱਚਾਈ ਆ, ਆਪਾਂ ਇਕੱਠ 'ਚ ਕਈ ਵਾਰੀ ਕੋਈ ਬੰਦਾ ਮਾੜਾ ਚੰਗਾ ਕੰਮ ਯਾਰ ਮਿੱਤਰ ਕਰ ਜੇ ਆਪਾਂ ਗਾਲ ਕੱਢਦੇ ਆ। ਕਿਉਂ ਕੱਢਦੇ ਆ? ਵੀ ਬਾਕੀ ਆ ਆਪੇ ਉਹਨੂੰ ਗਾਲ ਵਗ ਜੂ, ਆਪਾਂ ਕਈ ਵਾਰੀ ਕਈ ਨੇ ਨਹੀਂ ਕਹਿ ਸਕਦੇ ਹੁੰਦੇ। ਹੁਣ ਜਿਹੜਾ ਇੱਥੇ ਕੋਈ ਕਰਪਟ ਮੁਲਾਜ਼ਮ ਬੈਠਾ, ਮੇਰੀ ਗਾਲ ਉਹਨੂੰ ਵੀ ਜਾਊਗੀ। ਜਿਹੜਾ ਸਹੀ ਮੁਲਾਜ਼ਮ ਅੰਦਰ ਸਾਫ਼, ਉਹਨੂੰ ਦੁੱਖ ਨਹੀਂ ਹੋਣਾ ਚਾਹੀਦਾ ਮੇਰੀ ਗੱਲ ਨਾਲ। ਹੁਣ ਮੈਂ ਗੱਲ ਕੀਤੀ ਬਾਈ ਜੀ, ਤਿੰਨ ਕੰਮ ਅਸੀਂ ਇਹਨਾਂ ਤੋਂ ਲੈਨੇ ਆ। ਅਸਲ ਕੰਮ ਇਹਨਾਂ ਦਾ ਕੀ ਆ? ਕਾਨੂੰਨ ਘੜਦੇ ਆ। ਕਾਨੂੰਨ ਘੜ ਕੇ ਰੰਗ ਲਾਤੇ ਯਾਰ ਐਮਐਲਏ ਨੇ। ਅਸਲ ਕੰਮ ਇਹਨਾਂ ਦਾ ਇਹ ਆ, ਇਹ ਕੰਮ ਅਸੀਂ ਇਹਨਾਂ ਨੂੰ ਜਾਣਦੇ ਨਹੀਂ ਕਿਉਂਕਿ ਅਸੀਂ ਨਹੀਂ ਜਾਣਦੇ। ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ, ਅਸੀਂ ਮਾਲਕ ਆ। ਜੇ ਮਾਲਕ ਨੂੰ ਕੰਮ ਨਹੀਂ ਪਤਾ ਨਾ ਕਿਵੇਂ ਹੋਊਗਾ, ਉਹਦੀ ਜਾਂਚ ਹੈ ਨਹੀਂ, ਉਹ ਨੌਕਰ ਤੋਂ ਕੰਮ ਨਹੀਂ ਲੈ ਸਕਦਾ। ਸਾਨੂੰ ਖੁਦ ਨੂੰ ਸਮਝ ਚਾਹੀਦੀ ਆ, ਅਸੀਂ ਦੱਸਾਂਗੇ ਖਜ਼ਾਨਾ ਕਿਵੇਂ ਭਰੂਗਾ। ਸਾਡੀਆਂ ਚੋਰ ਮੋਰੀਆਂ ਬੰਦ ਕਰੋ, ਰੇਤਾ ਬਜਰੀ ਸ਼ਰਾਬ ਟਰਾਂਸਪੋਰਟ ਬਿਜਲੀ, ਜਿਹੜਾ ਇਹਨਾਂ ਦੇ ਮਾਲਕਾਂ ਦੀ ਖੁਦ ਕੀ ਆ ਵਿਧਾਨ ਸਭਾ 'ਚ ਬਿਠਾਈ ਬੈਠੇ ਆ।
ਉਹਨਾਂ ਦੇ ਛਿੱਤਰ ਮਾਰੋ। ਅੱਜ ਤੱਕ ਬਾਈ ਜੀ ਅਸੀਂ ਕੀ ਕੀਤਾ? ਅਸੀਂ ਚਿਹਰੇ ਦੀ ਰਾਜਨੀਤੀ ਦੇ ਸ਼ਿਕਾਰ ਹੋਏ ਆ। ਸਾਨੂੰ ਚਰਿੱਤਰ ਦੇਖਣੇ ਪੈਣਗੇ, ਅੱਜ ਤੱਕ ਅਸੀਂ ਕਰੈਕਟਰ ਨਹੀਂ ਦੇਖੇ। ਅਕਾਲੀ ਦਲ ਮਾੜਾ ਨਹੀਂ ਸੀ, ਬਜ਼ੁਰਗ ਬੈਠੇ ਆ ਸੀ ਆ, ਸਾਡੇ ਬਜ਼ੁਰਗ ਵੀ ਰਹੇ ਆ। ਅਕਾਲੀ ਦਲ ਬਹੁਤ ਵਧੀਆ ਸੀ, ਪਰ ਹੋਇਆ ਕੀ ਸਾਡੇ ਨਾਲ? ਅਸੀਂ ਗਧਿਆਂ ਨੂੰ ਜਦੋਂ ਚੁਣਨ ਲੱਗ ਗਏ, ਗਧੇ ਭੇਜਣ ਲੱਗ ਗਏ, ਇਕੱਲਾ ਇੱਕ ਪਰਿਵਾਰ ਕਾਬਜ ਹੋ ਗਿਆ। ਕਾਂਗਰਸ ਮਾੜੀ ਨਹੀਂ ਸੀ, ਬੜੇ ਵਧੀਆ ਲੀਡਰ ਸੀ, ਉਹਨਾਂ ਨੇ ਵੀ ਦੇਖਿਆ ਗਧਿਆਂ ਨੂੰ ਵੋਟਾਂ ਪਾ ਦਿੰਦੇ ਆ। ਅੱਜ ਬਾਈ ਜੀ ਕੀ ਆ ਸਾਡੀ, ਜੇ ਅਸੀਂ ਪਾਰਲੀਮੈਂਟ ਦੀ ਗੱਲ ਕਰੀਏ, ਅੜਤਾਲੀ ਪਰਸੈਂਟ ਉਹ ਬੰਦੇ ਆ ਜਿਨ੍ਹਾਂ ਤੇ ਕੀ ਆ ਹਾਰਡ ਕੋਰ ਕ੍ਰਿਮੀਨਲ ਆ, ਜਿਨ੍ਹਾਂ ਤੇ ਬਲਾਤਕਾਰ ਦੇ ਵੀ ਪਰਚੇ ਦਰਜ ਆ, ਉਹ ਬੰਦੇ ਅਸੀਂ ਬਾਈ ਜੀ ਵਿਧਾਨ ਉੱਥੇ ਕੀ ਆ ਲੋਕ ਸਭਾ 'ਚ ਭੇਜੇ ਵੇ ਆ। ਉਹਨਾਂ ਤੋਂ ਚੰਗੇ ਦੀ ਆਸ ਰੱਖੋਗੇ ਯਾਰ? ਸਾਨੂੰ ਬਾਈ ਜੀ ਚਰਿੱਤਰ ਦੀ ਰਾਜਨੀਤੀ ਪੰਜਾਬ 'ਚ ਸਿਰਜਣੀ ਪਊ, ਚਿਹਰੇ ਦੀ ਰਾਜਨੀਤੀ ਛੱਡਣੀ ਪਊ। ਅੱਜ ਅਸੀਂ ਨਵਜੋਤ ਸਿੱਧੂ ਨੂੰ ਦੇਖ ਲੈਂਦੇ ਆ, ਸਾਡੇ ਪੰਜਾਬੀਆਂ 'ਚ ਕਮੀ ਕੀ ਆ? ਅਸੀਂ ਤਕੜੇ ਬੰਦੇ ਦੀ ਪੱਗ ਲਹਿੰਦੀ ਦੇਖ ਕੇ ਤਾੜੀਆਂ ਬਹੁਤ ਪਾਉਣੇ ਆ। ਅੱਜ ਨਵਜੋਤ ਸਿੱਧੂ ਪੁੱਠਾ ਜਿਹਾ ਬਿਆਨ ਦੇ ਦੇ ਵੀ ਮੈਂ ਜੀ ਸੁਖਬੀਰ ਨੂੰ ਅੰਦਰ ਤੁੰਨ ਦੂੰ, ਸਾਰਾ ਪੰਜਾਬ ਮਗਰ ਲੱਗ ਲੂ ਉਹਦੇ। ਮੈਂ ਕਹਿਣਾ ਬਾਈ ਜੀ ਉਹ ਚੋਰਾਂ ਦਾ ਬਰਾਤੀ ਬਣਿਆ ਸੀ, ਦੋ ਸਾਲ ਮਿਨਿਸਟਰ ਰਹਿ ਗਿਆ, ਦੱਸੋ ਕੀ ਪ੍ਰਾਪਤੀ ਆ ਯਾਰ ਉਹਦੀ? ਉਹ ਚੋਰਾਂ ਦਾ ਪ੍ਰਾਹੁਣਾ ਬਣ ਜੇ। ਮੈਂ ਕਹਿਣਾ ਬਾਈ ਜੀ ਉਹ ਚੋਰਾਂ ਦਾ ਪ੍ਰਾਹੁਣਾ ਬਣ ਜੇ, ਪ੍ਰਾਹੁਣਾ ਮਤਲਬ ਸਮਝ ਗਏ ਨਾ, ਮੁੱਖ ਮੰਤਰੀ ਬਣ ਜੇ, ਉਹ ਪੰਜਾਬ ਫੇਰ ਵੀ ਨਹੀਂ ਬਚਾ ਸਕਦਾ, ਕਿਉਂਕਿ ਪੰਜਾਬ ਬਚਾਉਣ ਵਾਸਤੇ ਬਾਈ ਜੀ ਮਗਰ ਸੱਠ ਬੰਦੇ ਘੱਟੋ ਘੱਟ ਇਮਾਨਦਾਰ ਚਾਹੀਦੇ ਆ। ਕਿੱਥੋਂ ਲਿਆਊਗਾ ਦੱਸ ਦਿਓ? ਸਾਰੇ ਚੋਰ ਆ ਯਾਰ। ਪੰਜਾਬ ਦੇ ਵਿੱਚ ਨਵੀਂ ਪਥੇਰ ਪੱਥਣੀ ਪਊ, ਨਵੀਂ ਮਿੱਟੀ, ਨਵਾਂ ਸੈਂਚਾ ਲੈ ਕੇ ਬਾਈ ਜੀ ਫੇਰ ਸਾਨੂੰ ਇਮਾਰਤ ਤਿਆਰ ਕਰਨੀ ਪਊ। ਹੁਣ ਕੁਝ ਭਰਾਵਾਂ ਨੇ ਮੇਰਾ ਸ਼ੰਭੂ ਮੋਰਚੇ ਤੋਂ ਬੋਲੀ ਗੱਲ ਦਾ ਗੁੱਸਾ ਕਰ ਲਿਆ। ਉੱਥੇ ਮੈਂ ਇਹੀ ਗੱਲ ਕਹੀ ਸੀ, ਉੱਥੇ ਇੱਕ ਵਾਰੀ ਨਾਂ ਲੈ ਗਏ, ਅਸੀਂ ਬੈਂਸ ਭਰਾਵਾਂ ਨੂੰ ਨਾਲ ਲਵਾਂਗੇ, ਖਹਿਰੇ ਨੂੰ ਨਾਲ ਲਵਾਂਗੇ, ਫਲਾਨੇ ਨੂੰ ਨਾਲ ਲਵਾਂਗੇ, ਨਾਂ ਗਿਣਾਤੇ। ਮੈਂ ਆਖਿਆ ਖੰਗਰ ਇੱਟਾਂ ਨਾਲ ਬਾਈ ਜੀ ਖੂਬਸੂਰਤ ਇਮਾਰਤ ਨਹੀਂ ਬਣ ਸਕਦੀ ਪੰਜਾਬ ਦੀ। ਜੇ ਮੂਰਤ ਪੰਜਾਬ ਦੀ ਜੇ ਬਾਈ ਜੀ ਬਾਈ ਜੀ ਜੇ ਪੰਜਾਬ ਦੀ ਖੂਬਸੂਰਤ ਇਮਾਰਤ ਬਣਾਉਣੀ ਆ ਤਾਂ ਸਾਨੂੰ ਨਵੀਂ ਮਿੱਟੀ, ਨਵੀਂ ਪਥੇਰ। ਯਾਰ ਜਿਵੇਂ ਇੱਥੇ ਭਰਾ ਇੱਕ ਬੋਲ ਕੇ ਗਿਆ ਪਹਿਲਾਂ, ਜਿਹੜਾ ਜਫਰਨਾਮੇ ਦੇ ਅਰਥ ਕਰਕੇ ਗਿਆ, ਇਹੋ ਜਿਹੇ ਬੰਦੇ ਸਾਨੂੰ ਤਲਾਸ਼ਣੇ ਪੈਣਗੇ, ਸਾਨੂੰ ਦੇਖਣਾ ਪਊਗਾ। ਯੂਥ ਬੜਾ ਵਧੀਆ ਬੈਠਾ, ਕੋਈ ਮੂਰਖ ਯੂਥ ਨਹੀਂ। ਹੁਣ ਮੈਂ ਇੱਕ ਨੁਕਤਾ ਪਹਿਲਾਂ ਸਾਂਝਾ ਕਰ ਹਟਿਆ ਵੀ ਆਮਦਨ ਕਿਵੇਂ ਵਧੂ, ਲਾਸਟ ਕੀ ਆ, ਦੂਜਾ ਨੁਕਤਾ ਸਾਂਝਾ ਕਰਦਾ। ਗਿਆਰਾਂ ਨੁਕਤੇ ਤੁਸੀਂ ਪਿੰਡ 'ਚ ਸੱਦਿਓ, ਤੁਹਾਡੇ ਕੋਲੇ ਆਵਾਂਗੇ ਬਈ। ਬਾਦਲ ਕੈਪਟਨ ਜੇ ਮਾਰਨੇ ਆ, ਠੀਕ ਆ, ਡੇਢ ਸਾਲ ਤੋਂ ਤੁਰੇ ਵੇ ਆ, ਹੁਣ ਸਾਰੇ ਪ੍ਰੋਗਰਾਮ ਪੋਸਟਪੋਨ ਕਰਤੇ ਕਿਉਂਕਿ ਆ ਵੱਡੀ ਜੰਗ ਆ, ਇੱਥੇ ਸਾਡਾ ਜ਼ਰੂਰੀ ਆ। ਦੂਜਾ ਨੁਕਤਾ ਕੀ ਆ, ਮੈਂ ਖੇਤੀਬਾੜੀ ਬਿੱਲਾਂ ਦੇ ਸੰਬੰਧ 'ਚ ਗੱਲ ਕਰਦਾ। ਹੁਣ ਖੇਤੀਬਾੜੀ ਬਿੱਲ ਲਿਆਂਦੇ ਗਏ, ਠੀਕ ਹੈ, ਸਾਡਾ ਖੇਤੀਬਾੜੀ ਬਿੱਲ ਬਾਈ ਜੀ ਦੇਖਣ ਨੂੰ ਕੀ ਆ, ਪਹਿਲਾਂ ਹਰਸਿਮਰਤ ਕਹਿੰਦੀ ਚੰਗੇ ਆ, ਬਾਦਲ ਕਹਿੰਦਾ ਚੰਗੇ ਆ, ਅਸੀਂ ਮੰਨ ਲਿਆ ਚੰਗੇ ਆ। ਨੀਤੀ ਨਹੀਂ ਮਾੜੀ ਹੁੰਦੀ, ਮਗਰ ਨੀਅਤ ਦੇਖਣੀ ਪੈਂਦੀ ਆ। ਪਹਿਲੀ ਵਾਰੀ ਪੰਜਾਬ ਨੇ ਹੋਇਆ ਵੀ ਨੀਅਤ ਪਹਿਲਾਂ ਸਮਝਿਆ।
ਅੱਜ ਤੱਕ ਅਸੀਂ ਨੀਅਤ ਨਹੀਂ ਸਮਝੇ, ਅਸੀਂ ਵੋਟਾਂ ਪਾ ਦਿੰਦੇ ਸੀ। ਅਸੀਂ ਨੀਅਤ ਹੁਣ ਸਮਝੇ ਆ, ਸਾਨੂੰ ਨੀਅਤਾਂ ਸਮਝਣੀਆਂ ਪੈਣਗੀਆਂ। ਸਾਡੇ ਪੰਜਾਬ 'ਚ ਅਠਾਰਾਂ ਮਹਿਕਮੇ ਆ, ਅਠਾਰਾਂ। Punjab agro export warehouse, PUNSUP, ਪਨਸੀਡ, ਖੇਤੀਬਾੜੀ ਮਹਿਕਮਾ, ਠੀਕ ਆ, ਪੰਜਾਬ ਐਗਰੋ ਐਕਸਪੋਰਟ, ਅਠਾਰਾਂ ਮਹਿਕਮੇ ਖੇਤੀਬਾੜੀ ਨੂੰ ਤਾਹਾਂ ਚੱਕਣ ਵਾਸਤੇ ਬਣੇ ਹੋਏ ਆ। ਸਾਰੇ ਦੇ ਸਾਰੇ ਕੱਲੀਆਂ ਚੇਅਰਮੈਨੀਆਂ ਦੇਣ ਨੂੰ ਰੱਖਿਆ ਜਾਂ ਕਰਜ਼ਾ ਲੈਣ ਨੂੰ ਰੱਖਿਆ। ਇਹ ਅਠਾਰਾਂ ਮਹਿਕਮੇ ਪੰਜਾਬ 'ਚ ਸਹੀ ਕੰਮ ਕਰ ਲਈਏ, ਅਸੀਂ ਗਲ 'ਚ ਗੂਠਾ ਦੇ ਕੇ ਬਹਾਲ ਕਰਾ ਲਈਏ, ਸਾਡਾ ਇਹ ਬਿੱਲ ਵੀ ਨਹੀਂ ਕੁਝ ਵਿਗਾੜ ਸਕਦੇ ਸੀਗੇ, ਪਰ ਉਹ ਖਤਮ ਹੋ ਗਏ। ਪਹਿਲਾਂ ਬਾਦਲਾਂ ਨੇ ਉਹ ਸਿਸਟਮ ਜਰਜਰਾ ਕੀਤਾ, ਫਿਰ ਕੈਪਟਨਾਂ ਨੇ ਬਾਈ ਜੀ ਕਿਹਾ ਜਰਜਰਾ ਕੀਤਾ, ਪਰ ਪੰਜ ਸਾਲ ਚਾਰ ਪੰਜ ਚਾਰ ਸਾਲ ਹਜੇ ਹੋਰ ਮਰਨਾ ਨਹੀਂ ਉਹ। ਇਹ ਬਿੱਲ ਅਸੀਂ ਪਹਿਲੀ ਗੱਲ ਮੈਂ ਇੱਕ ਗੱਲ ਕਹਿਣਾ ਸਾਰੇ ਭਰਾਵਾਂ ਨੂੰ, ਮੈਂ ਕਹਿਣਾ ਸੀ ਜੰਗ ਬਾਈ ਜੀ ਜਿੱਤ ਚੁੱਕੇ ਆ, ਯਾਦ ਰੱਖਿਓ ਜੰਗ ਜਿੱਤ ਗਏ, ਨਿਰਾਸ਼ ਨਾ ਹੋਇਓ। ਹੁਣ ਰਿਜ਼ਲਟ ਕੀ ਆ ਆਉਣਾ, ਇੱਥੇ ਹਾਲਾਤ ਜਿਹੜੇ ਕੀ ਆ, ਪਹਿਲੀ ਗੱਲ ਤਾਂ ਇੱਥੇ ਯਾਦ ਰੱਖਿਓ ਹੁਣ ਸਾਡੇ ਤੇ ਕਿਸੇ ਤਰ੍ਹਾਂ ਦਾ ਲਾਠੀ ਚਾਰਜ ਕੁਝ ਵੀ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਗੱਲ ਯੂਐਨਓ ਚ ਬਾਗੀ ਤੇ ਦੁਨੀਆ 'ਚ ਕੋਈ ਮੈਂ ਕਹੇ ਜਾਣੀ ਜਿਹਦੇ ਸ਼ਾਂਤੀ ਨਾਲ ਬੈਠੇ ਪ੍ਰੋਟੈਸਟ ਕਰਦੇ ਬੰਦਿਆਂ ਨੂੰ ਅਸੀਂ ਕੀ ਠਾ ਸਕਦੇ ਹੋਈਏ। ਇਹ ਪਬਲਿਕ ਪ੍ਰਾਪਰਟੀ ਆ। ਮੈਂ ਕਹਿਣਾ ਖੱਟਰ ਨੇ ਸੜਕਾਂ ਪੱਟੀਆਂ ਬਾਈ ਜੀ, ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦਾ ਪਰਚਾ ਉਹਦੇ ਵੀ ਦਰਜ ਹੋਣਾ ਚਾਹੀਦਾ, ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਅਸੀਂ ਤਾਂ ਪੱਟੀਆਂ ਨਹੀਂ ਯਾਰ, ਅਸੀਂ ਤਾਂ ਇਕੱਲੇ ਪੱਥਰ ਪਾਸੇ ਕੀਤੇ ਆ, ਸੜਕਾਂ ਤਾਂ ਉਹਨੇ ਪੱਟੀਆਂ, ਉਹਦੇ ਪਰਚਾ ਦਰਜ ਕਰੋ, ਪਬਲਿਕ ਪ੍ਰਾਪਰਟੀ ਖਰਾਬ ਕਰਨਾ, ਸਾਡੀ ਪ੍ਰਾਪਰਟੀ ਆ ਉਹ, ਸਾਨੂੰ ਯਾਦ ਰੱਖਣਾ ਪਊ। ਇਹ ਸੜਕਾਂ ਸਾਡੇ ਪੈਸੇ ਨਾਲ ਬਣੀਆਂ, ਸਾਡੀਆਂ ਜੇਬਾਂ 'ਚੋਂ ਪੈਸਾ ਗਿਆ। ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਅਹਿਸਾਸ ਕਰ ਲਓ ਵੀ ਪੰਜਾਬ ਦੇ ਮਾਲਕ ਅਸੀਂ ਆ। ਜਿੱਦੇ ਤੁਹਾਨੂੰ ਮਾਲਕ ਹੋਣ ਦਾ ਅਹਿਸਾਸ ਹੋ ਗਿਆ, ਅਸੀਂ ਨੌਕਰ ਤੋਂ ਕੰਮ ਲੈਣਾ ਸਿੱਖ ਗਏ, ਮੈਂ ਕਹਿਣਾ ਪੰਜਾਬ ਫੇਰ ਬਚੂਗਾ। ਨਹੀਂ ਅਸੀਂ ਜਿੰਨੀਆਂ ਮਰਜ਼ੀ ਲੜਾਈਆਂ ਲੜ ਕੇ ਕਿਸੇ ਅਸਰ ਨੂੰ ਕੀ ਆ ਜਿੱਤ ਕੇ ਹਾਰਦੇ ਰਹਾਂਗੇ। ਜੇ ਇੱਥੋਂ ਜਾ ਕੇ ਫੇਰ ਅਸੀਂ ਤੱਕੜੀ ਵਾਲਾ, ਪੰਜੇ ਵਾਲਾ ਤੇ ਝਾੜੂ ਵਾਲਾ ਝੰਡਾ ਚੱਕਣਾ, ਬਾਈ ਜੀ ਮਤ ਭੁੱਲਿਓ ਪੰਜਾਬ ਬਚੂਗਾ। ਪੰਜਾਬ ਨਹੀਂ ਬਚਣਾ। ਪੰਜਾਬ 'ਚ ਨਵੀਂ ਪਥੇਰ ਲਾਉਣ ਵਾਸਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਇਹੋ ਜਿਹੇ ਸੁਹਿਰਦ ਬੰਦੇ ਜਿਹੜੇ ਹੋਰ ਨੌਜਵਾਨ ਵੀਰ ਇੱਥੇ ਹੈਗੇ ਆ ਚੰਗੇ ਲੀਡ ਕਰਨ ਵਾਲੇ, ਉਹ ਮੂਹਰੇ ਲੱਗਣ। ਇਸ ਸਾਰੇ ਅੰਦੋਲਨ ਨੂੰ ਖਾਲਿਸਤਾਨ ਦਾ ਰੰਗ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਬਹੁਤ ਵਾਰ, ਪਰ ਉਸ ਝਾਲ ਚੋਂ ਇਹ ਨਿਕਲ ਗਿਆ। ਅੱਜ ਸਾਰੇ ਸਟੇਟ ਸਾਡੇ ਨਾਲ ਆ ਕੇ ਖੜ ਗਏ, ਅੱਜ ਮੋਦੀ ਦੇ ਗਲ 'ਚ ਗੂਠਾ ਤਾਂ ਆਇਆ।
ਸਤਿ ਸ੍ਰੀ ਅਕਾਲ।
ਹੁਣ ਮੈਂ ਜੱਟ ਦੀ ਬਾਈ ਜੀ ਹਿੰਡ ਦੀ ਲਾਸਟ ਗੱਲ ਕਰਕੇ ਦੱਸਦਾ, ਮੋਦੀ ਨੂੰ ਸੁਨੇਹਾ ਜਾਣਾ ਚਾਹੀਦਾ, ਮੈਂ ਮੀਡੀਆ ਨੂੰ ਗੱਲ ਕਰਦਾ ਜਿਹੜਾ ਖੜਾ।
ਸਤਿ ਸ੍ਰੀ ਅਕਾਲ।
ਯਾਦ ਰੱਖਿਓ ਬਾਈ ਜੀ, ਅਖੀਰ ਦੇ ਵਿੱਚ ਮੈਂ ਦੋ ਨਾਰੇ ਬੁਲੰਦ ਕਰਦਾ। ਭਗਤ ਸਿੰਘ ਨੇ ਜਿਹੜੀ ਸਾਨੂੰ ਸੋਚ ਦਿੱਤੀ ਆ ਉਹ ਸਾਨੂੰ ਅਪਣਾਉਣੀ ਪਊ। ਭਗਤ ਸਿੰਘ ਨੇ ਇਹੀ ਕਿਹਾ ਸੀ ਬੰਬ ਬੰਦੂਕਾਂ ਨਾਲ ਇਨਕਲਾਬ ਨਹੀਂ ਆਉਂਦੇ, ਇਨਕਲਾਬ ਦੀ ਤਲਵਾਰ ਵਿਚਾਰਾਂ ਦੀ ਸਾਣ ਤੇ ਤੇਜ਼ ਹੋਊ। ਇਹ ਵਿਚਾਰਾਂ ਸਾਨੂੰ ਜਾ ਕੇ ਪੰਜਾਬ 'ਚ ਵੀ ਕਰਨੀਆਂ ਪੈਣਗੀਆਂ। ਇੱਥੋਂ ਅਸੀਂ ਜਿੱਤ ਕੇ ਬਾਗੇ ਤਾਂ ਘਰੇ ਜਾ ਕੇ ਹਾਰਾਂਗੇ ਜੇ ਅਸੀਂ ਫੇਰ ਉਹੀ ਝੰਡੇ ਚੱਕ ਲਏ। ਆਹ ਝੰਡੇ ਸਾਨੂੰ ਰੱਖਣੇ ਪੈਣਗੇ, ਠੀਕ ਹੈ, ਇਹ ਝੰਡੇ ਬਹਾਲ ਰੱਖਿਓ। ਇਨਕਲਾਬ ਇਨਕਲਾਬ ਬੋਲੇ ਸੋ ਨਿਹਾਲ,
ਜਿੰਦਾਬਾਦ, ਜਿੰਦਾਬਾਦ, ਸਤਿ ਸ੍ਰੀ ਅਕਾਲ।
ਧੰਨਵਾਦ ਬਾਈ ਜੀ। Lok Adhikar Lehar ਨੂੰ ਕਦੇ ਸੁਨੇਹਾ ਦਿਓ, ਤੁਹਾਡੇ ਕੋਲੇ ਆਵਾਂਗੇ, ਪੇਜ ਦੇਖ ਲਿਓ।